ਕਰਤਾਰ ਟਰੈਕਟਰ। ਤੇ ਇੱਧਰ ਵੀ ਕਰਤਾਰ ਆ ਨੀਲੇ ਰੰਗ 'ਚ, ਕਰਤਾਰ ਗਲੋਬਲ ਟਰੈਕ 5936 4x4 ਹੈ। ਨਵੇਂ ਮਾਡਲ ਆਈ ਜਾਂਦੇ ਹਨਾ ਟਰੈਕਟਰਾਂ ਦੇ। ਆਹ ਇਹ ਕਰਤਾਰ 4536 4x4, ਇਹਦਾ ਕਹਿੰਦੇ ਕਿਰਲੋਸਕਰ ਇੰਜਣ ਆ। ਉਧਰ ਢੋਲ ਵਾਲਿਆਂ ਨੇ ਗਰਦ ਕੱਢਤੀ, ਹੋ ਜਾਂਦੇ ਸਾਹਮਣੇ। ਇੱਧਰ ਪ੍ਰੀਤ ਟਰੈਕਟਰ ਖੜਾ ਹੈਗਾ, ਸੁਪਰ 6049 ਹੈ। ਆ ਵੀ ਪ੍ਰੀਤ ਵਾਲਿਆਂ ਦੀ ਹੈ। ਦੇਖੋ ਇੱਧਰ ਪੇਚਕਸ, ਹੋਰ ਸਮਾਨ, ਬਟੂਏ। ਟਰਾਲਾ ਬਹੁਤ ਸ਼ੌਕੀਨ ਬਣਾਇਆ ਕਿਸੇ ਨੇ, ਡਬਲ ਹਿੱਸਾ ਹੈਗਾ। ਤੇ ਇੱਧਰ ਆ ਸਮਾਨ ਰੱਖਣ ਵਾਲਾ ਟਰੈਕਟਰ ਦੇ ਮਗਰ ਪੈਂਦਾ ਜੁਗਾੜ। ਤੇ ਇੱਧਰ ਤਵੀਆਂ ਨਾ। ਤੇ ਇੱਧਰ HMT 35 ਬਾਈ ਟਰੈਕਟਰ ਹੈਗਾ, HMT। ਆਹ ਦੇਖੋ ਸ਼ੋਅ ਸ਼ੂ ਇਹਦੀ। ਤੇ ਆ ਬਾਈ ਯੂਟਿਊਬਰ ਤੁਹਾਨੂੰ ਉੱਪਰ ਬਹਿ ਕੇ ਦਿਖਾਊਗਾ ਮਾੜਾ ਜਿਹਾ, ਕੋਲੇ ਖੜ ਜੂਗਾ। ਕਿਵੇਂ ਟਰੈਕਟਰ ਵਧੀਆ ਹੈ, ਬਹੁਤ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਨਾ। ਤੇ ਇੱਧਰ ਸੋਨਾਲੀਕਾ ਟਰੈਕਟਰ ਖੜਾ DI 60 4x4 ਹੈ ਇਹ ਵੀ। ਤੇ ਇੱਧਰ ਜੀ ਆਇਆਂ ਨੂੰ ਲਿਖੀ ਬੈਠੇ ਆ ਆਪਣੇ ਸਰਦਾਰ ਕੰਪਨੀ ਵਾਲੇ, ਸਾਰੇ ਸੰਦ ਖੜੇ ਸਰਦਾਰ ਕੰਪਨੀ ਦੇ। ਦੇਖੋ ਇੱਧਰ ਰੂਟਾਵੇਟਰ ਹੈ ਤੇ ਇੱਧਰ ਜ਼ੀਰੋ ਡਰਿਲ ਹੈ। ਤੇ ਸਾਹਮਣੇ ਹੋਰ ਵੀ ਰੂਟਾਵੇਟਰ ਆ, ਛੋਟੇ ਸਾਈਜ਼ ਦਾ ਆ ਗਿਆ ਮੈਨੂੰ ਲੱਗਦਾ ਹਨਾ। ਕਿਤਾਬ ਹੱਟ ਮਾੜਾ ਕੋਲੇ ਹੋ ਕੇ ਵੀ ਦਿਖਾ ਦਿਆ ਕਰ।
ਜੇ ਲੈ ਕੇ ਜਾਣੀ ਹੈ ਤੋਪ ਮਿਲ ਸਕਦੀ ਹੈ ਇਹ।
ਇਹ ਤੋਪ ਹੈ ਪੁਰਾਣੀ ਨਾ। ਇੱਧਰ ਆਹ ਸਬਜੀ ਸੁਬਜੀ ਚੀਰਨ ਵਾਲੇ ਦੇਖ। ਅੱਛਾ, ਬਹੁਤ ਵਧੀਆ ਹਨਾ। ਦੇਖ ਆਲੂ ਕੱਟ ਕੱਟ ਬਾਈ ਨੇ ਢੇਰ ਲਾ ਕੇ ਲਾਏ ਪਏ ਨੇ, ਦਿਖਾਈ ਜਾਂਦਾ ਨਾ। ਕਿੰਨੇ ਦਾ ਜੀ ਆਹ ਸਿਸਟਮ?
ਇੱਕ ਵਾਰੀ ਹੋਰ ਸੌਦਾ ਚਲਾ।
ਕਿੰਨੇ ਦਾ ਇਹ ਸਿਸਟਮ? 450 ਦਾ। 450 ਦਾ ਬਾਈ ਕਹਿੰਦਾ। ਤੇ ਇੱਧਰ ਅਮਰੂਦਾਂ ਦੇ ਕੋਹਲੂ ਦਰਾਣੀਆਂ ਜਠਾਣੀਆਂ ਦਾ ਸਾਹਮਣੇ ਲਿਖਿਆ ਹੋਇਆ ਹੈਗਾ। ਕੋਧਰਾ, ਕੰਗਣੀ, ਕੁਟਕੀ, ਸਵਾਂਗ, ਇੱਥੇ ਹਰੀ ਕੰਗਣੀ, ਵਾਹਵਾ ਸਮਾਨ ਜਾਂ ਚੱਕੀ ਪੀਸਿਆ ਹੋਇਆ ਮਾਲ ਹੈਗਾ। ਆਹ ਦੇਖੋ ਤੁਸੀਂ।
ਤੇ ਇੱਧਰ ਹੈਗਾ ਅਮਰੀਕ ਘਲਾੜਾ, ਗੁੜ, ਸ਼ੱਕਰ, ਮੂੰਗਫਲੀ ਵਗੈਰਾ ਸਮਾਨ ਹੈ ਬਾਈ ਵਰਗਿਆਂ ਕੋਲ ਇੱਧਰ। ਤੇ ਇੱਧਰ ਦੇਖੋ ਕੀ ਮਿਲਦਾ ਹੈਗਾ। ਲਓ ਜੀ, ਆਹ ਟਰੈਕਟਰ ਆਏ ਨਾ ਨਵੇਂ, ਆਏਗਾ 16,45,000 ਦਾ ਕਰਤਾਰ ਟਰੈਕਟਰ। ਤੇ ਇੱਧਰ ਵੀ ਕਰਤਾਰ ਆ ਨੀਲੇ ਰੰਗ 'ਚ, ਕਰਤਾਰ ਗਲੋਬਲ ਟਰੈਕ 5936 4x4 ਹੈ। ਨਵੇਂ ਮਾਡਲ ਆਈ ਜਾਂਦੇ ਹਨਾ ਟਰੈਕਟਰਾਂ ਦੇ। ਆਹ ਇਹ ਕਰਤਾਰ 4536 4x4, ਇਹਦਾ ਕਹਿੰਦੇ ਕਿਰਲੋਸਕਰ ਇੰਜਣ ਆ। ਉਧਰ ਢੋਲ ਵਾਲਿਆਂ ਨੇ ਗਰਦ ਕੱਢਤੀ, ਹੋ ਜਾਂਦੇ ਸਾਹਮਣੇ। ਢੋਲ ਵੱਜਦੇ ਤੁਰੇ ਜਾਂਦੇ ਆ। ਤੇ ਇੱਧਰ ਕਰਤਾਰ ਵਾਲਿਆਂ ਦਾ ਸੁਪਰ ਸੀਡਰ ਹੈਗਾ ਸਾਹਮਣੇ ਖੜਾ। ਇੱਧਰ ਕਰਤਾਰ ਹੈ ਕੰਬਾਈਨ 4000, ਕਰਤਾਰ 4000 ਕੰਬਾਈਨ ਹੈ। ਬਿਲਿੰਗ ਫਾਰਮ, ਸਿਮਰਨ ਬਿਲਿੰਗ ਵਾਲਿਆਂ ਦਾ ਟਰਾਲਾ ਖੜਾ ਹੈਗਾ। ਸ਼ੋਆਂ ਸ਼ੂਆਂ ਜੀਆਂ ਪੂਰੀਆਂ ਲੱਗੀਆਂ ਸਾਈਡਾਂ ਤੇ।
ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ।
ਆਹ ਤੁਹਾਨੂੰ ਟਾਇਰ ਦਿਖਾਉਣਾ।
ਅੱਛਾ, ਟਾਇਰ। ਠੀਕ ਹੈ। ਇਹ ਬਾਈ ਆਪਾਂ ਨੂੰ ਯੂਟਿਊਬਰ ਹੈ ਇਹ, ਤੇ ਆਪਾਂ ਨੂੰ ਨਾ ਟਾਇਰ ਦਿਖਾ ਕੇ ਲਿਆਊਗਾ ਅੱਜ।
ਖਰੀਦ ਲਿਆ ਬਾਈ ਆਪਾਂ ਇਹ, ਕਿਸੇ ਤੋਂ ਨਹੀਂ ਖਰੀਦਿਆ ਗਿਆ ਤੇਰੇ ਬਾਈ ਨੇ।
ਇਹ ਕਹਿੰਦਾ ਆਪਾਂ ਟਾਇਰ ਖਰੀਦ ਲਿਆ।
12000 ਮੰਨ ਯਾਰ ਵੀ ਜੇ ਸਵਾ ਕੁਇੰਟਲ ਦਾ ਵੀ ਹੋਇਆ।
ਆਹ ਦੇਖ ਟਾਇਰ, ਘੱਟੋ ਘੱਟ 10 ਫੁੱਟ ਉੱਚਾ ਹਨਾ। ਕਿੰਨਾ ਕੁ ਉੱਚਾ ਗਾ ਇਹ?
ਇਹ ਤਾਂ ਹੋਊ ਜ਼ਿਆਦਾ 10 11 ਫੁੱਟ।
ਬਹੁਤ ਉੱਚਾ ਹਨਾ।
15 ਫੁੱਟ ਹੀ ਹੋਊ।
ਇਹ ਕਾਹਦੇ ਪੈਂਦਾ ਗਾ?
ਪਤਾ ਨਹੀਂ ਪੈਂਦਾ ਪੁੰਦਾ ਦਾ ਕਾਹਦੇ, ਰੁਪਈਆ 50,000 ਦਾ ਪੈਂਚਰ ਲੱਗਦਾ।
ਬਾਈ ਕਹਿੰਦਾ ਪੈਂਦਾ ਪੁੰਦਾ ਦਾ ਪਤਾ ਨਹੀਂ ਕਾਹਦੇ, ਕਿ 50,000 ਦਾ ਪੈਂਚਰ ਹੀ ਲੱਗਦਾ ਇਕੱਲਾ। ਨੇੜੇ ਹੋ ਕੇ ਦਿਖਾ ਦਿੰਦੇ ਆ ਮਾੜਾ ਜਿਹਾ। ਦੇਖ ਵਿੱਚੋਂ ਦੇਖ ਕਿੱਡਾ ਚੌੜਾ ਹੈਗਾ। ਇਹ BKT ਦਾ ਟਾਇਰ ਹੈਗਾ। ਤੇ ਇੱਧਰ ਵੀ ਸਾਰੇ BKT ਦੇ ਟਾਇਰ ਨੇ। ਆਹ ਦੇਖੋ ਤੁਸੀਂ BKT ਦੇ ਸਾਰੇ ਟਾਇਰ, ਸਾਰੇ ਸਾਈਜ਼ ਹੀ ਹੈ, ਵੱਡਾ ਵੀ ਹੈ, ਸਭ ਤੋਂ ਵੱਡਾ ਵੀ ਹੈ, ਸਭ ਤੋਂ ਛੋਟਾ ਵੀ ਹੈ BKT ਦਾ ਟਾਇਰ। ਸਟਾਲ ਲੱਗੀ ਹੋਈ ਹੈ BKT ਵਾਲਿਆਂ ਦੀ।